ਸੰਤਾਂ ਨੂੰ ਜਿਹੜੇ ਕੁਲੱਸੇ ਦੇ ਵਾਸੀ ਅਤੇ ਮਸੀਹ ਵਿੱਚ ਨਿਹਚਾਵਾਨ ਭਾਈ ਹਨ,
ਹਾਂਜੀ, ਕਿੰਨਾਂ ਨੂੰ ਸਮਝਾ ਰਿਹਾ? ਜਿਹੜੇ ਮਸੀਹ ਦੇ ਵਿੱਚ ਵਿਸ਼ਵਾਸੀ ਹਨ, ਨਿਹਚਾਵਾਨ ਹਨ। ਹਾਂਜੀ,
ਸਾਡੇ ਪਿਤਾ ਪਰਮੇਸ਼ਰ ਦੀ ਵੱਲੋਂ
ਸਾਡੇ ਪਿਤਾ ਪਰਮੇਸ਼ਰ ਦੇ ਵੱਲੋਂ ਤੁਹਾਨੂੰ
ਤੁਹਾਨੂੰ ਕਿਰਪਾ ਅਤੇ ਸ਼ਾਂਤੀ ਹੁੰਦੀ ਰਹੇ।
ਇੱਥੇ ਦੋ ਚੀਜ਼ਾਂ ਦੱਸੀਆਂ ਗਈਆਂ ਨੇ, ਇੱਕ ਕੀ ਹੈ? ਕਿਰਪਾ ਅਤੇ ਸ਼ਾਂਤੀ। ਪਰਮੇਸ਼ਰ ਸਾਡੇ ਤੇ ਕਿਰਪਾ ਕਰਨੀ ਚਾਹੁੰਦਾ ਤੇ ਸਦਾ ਦੀ ਸ਼ਾਂਤੀ ਦੇਣੀ ਚਾਹੁੰਦਾ। ਤੇ ਭੈਣੋ ਭਾਈਓ, ਅਸੀਂ ਸਾਡੇ ਤੇ ਡਿਪੈਂਡ ਆ, ਅਸੀਂ ਉਹ ਕਿਰਪਾ ਕਿਸ ਟਾਈਮ? ਜਦੋਂ ਸਾਡੇ ਸਵਾਸ ਖਤਮ ਹੋ ਜਾਣਗੇ, ਉਹ ਤੋਂ ਬਾਅਦ ਸਾਡੇ ਤੇ ਕਿਰਪਾ ਤੇ ਸ਼ਾਂਤੀ, ਸ਼ਾਂਤੀ ਸਦਾ ਦੀ ਸ਼ਾਂਤੀ। ਇਸ ਜੀਵਨ ਦੇ ਵਿੱਚ ਸਾਡੇ ਜੀਵਨ 'ਚ ਦੁੱਖ ਆ ਸਕਦੇ ਨੇ, ਕਸ਼ਟ ਆ ਸਕਦੇ ਨੇ, ਬਿਮਾਰੀਆਂ ਆ ਸਕਦੀਆਂ ਨੇ, ਤੇ ਭੈਣੋ ਭਾਈਓ ਪਰ ਰਹਿ ਨਹੀਂ ਸਕਦੀਆਂ। ਕਿਰਪਾ ਕੀ ਹੈ? ਸਦਾ ਦੀ ਕਿਰਪਾ ਤੇ ਸਦਾ ਦੀ ਸ਼ਾਂਤੀ। ਬੜਾ ਧਿਆਨ ਦੇਣਾ। ਆਓ ਅੱਗੇ ਚੱਲਦੇ ਹਾਂ, ਤੀਤਸ ਦੋ ਦੀ ਗਿਆਰਾਂ ਤੇ ਬਾਰਾਂ, ਤੀਤਸ ਦੋ ਦੀ ਗਿਆਰਾਂ ਤੇ ਬਾਰਾਂ।
ਕਿਉਂ ਜੋ ਪਰਮੇਸ਼ਰ ਦੀ ਕਿਰਪਾ
ਪਰਮੇਸ਼ਰ ਦੀ ਕਿਰਪਾ
ਸਭਨਾ ਮਨੁੱਖਾਂ ਦੀ ਮੁਕਤੀ ਲਈ ਪ੍ਰਗਟ ਹੋਈ
ਕਿੰਨਾ ਤੇ ਕਰਨਾ ਚਾਹੁੰਦਾ? ਪੂਰੇ ਜਗਤ ਤੇ ਕਿਰਪਾ ਕਰਨੀ ਚਾਹੁੰਦਾ। ਪਰ ਜਿਨ੍ਹਾਂ ਨੇ ਨਿਹਚਾ ਕੀਤੀ ਹੈ, ਜਿਹੜੇ ਨਿਹਚਾਵਾਨ ਨੇ, ਉਹ ਕਿਰਪਾ ਨੂੰ ਹਾਸਲ ਕਰਨਗੇ, ਉਹ ਕੀ ਮੁਕਤ ਹੋ ਜਾਣਗੇ। ਹਾਂਜੀ,
ਅਤੇ ਸਾਨੂੰ ਤਾੜਨਾ ਦਿੰਦੀ ਹੈ
ਸਾਨੂੰ ਸਮਝਾਉਂਦੀ ਹੈ
ਭਈ ਅਸੀਂ ਅਭਗਤੀ
ਕਿ ਅਭਗਤੀ, ਹਾਂਜੀ,
ਅਤੇ ਸੰਸਾਰੀ ਵਿਸ਼ਿਆਂ ਤੋਂ ਮਨ ਫੇਰ ਕੇ ਮਨ।
ਸੰਸਾਰੀ ਵਿਸ਼ਿਆਂ ਤੋਂ ਕੀ ਫੇਰਨਾ ਸੀ? ਸੰਸਾਰਕ ਵਸਤਾਂ ਤੋਂ ਮਨ ਫੇਰਨਾ। ਅੱਜ ਸਾਡੇ ਜੀਵਨ ਦੇ ਵਿੱਚ ਸੰਸਾਰਕ ਵਸਤਾਂ ਕੰਨੀ ਸਾਡਾ ਧਿਆਨ ਆ, ਭੈਣੋ ਭਾਈਓ, ਅਸੀਂ ਸਾਡੀ ਮੁਕਤੀ ਅਧੂਰੀ ਆ, ਅਸੀਂ ਮੁਕਤ ਨਹੀਂ ਹੋ ਸਕਦੇ। ਪਹਿਲਾ ਸਥਾਨ ਅਸੀਂ ਕਿਹਨੂੰ ਦੇਣਾ? ਪਰਮੇਸ਼ਰ ਨੂੰ ਦੇਣਾ। ਕਿਹਨੂੰ ਦੇਣਾ? ਪਰਮੇਸ਼ਰ ਨੂੰ ਦੇਣਾ। ਹਾਂਜੀ,
ਇਸ ਵਰਤਮਾਨ ਯੁੱਗ ਵਿੱਚ
ਇਸ ਚੱਲ ਰਹੇ ਯੁੱਗ ਦੇ ਵਿੱਚ ਸੁਰਤ, ਧਰਮ, ਭਗਤੀ ਦੇ ਨਾਲ
ਸੁਰਤ, ਧਰਮ ਅਤੇ ਭਗਤੀ ਨਾਲ ਉਮਰ ਬਤੀਤ ਕਰੀਏ।
ਕੀ ਕਹਿ ਰਹੀ ਹੈ ਪਰਮੇਸ਼ਰ ਦੀ ਬਾਣੀ? ਦੁਬਾਰੇ ਫਿਰ ਇਹ ਆਇਤ, ਜੇ ਸਾਡੇ ਜੀਵਨ 'ਚ ਇਹ ਗੱਲਾਂ ਨੇ, ਇਸ ਤਰ੍ਹਾਂ ਸਾਡਾ ਜੀਵਨ ਆ, ਤਾਂ ਸਾਡੇ ਤੇ ਕਿਰਪਾ ਵੀ ਹੋਊਗੀ ਤੇ ਸਾਨੂੰ ਸਦਾ ਦਾ ਜੀਵਨ ਮਿਲੂਗਾ, ਸਦਾ ਦੀ ਸ਼ਾਂਤੀ ਮਿਲੂਗੀ। ਬੜਾ ਧਿਆਨ ਦੇਣਾ ਇਸੇ ਇੱਥੇ।
ਅਤੇ ਸੰਸਾਰੀ ਵਿਸ਼ਿਆਂ ਤੋਂ ਮਨ ਫੇਰ ਕੇ
ਸੰਸਾਰਕ ਵਿਸ਼ੇ ਤੋਂ ਮਨ ਨੂੰ ਫੇਰਨਾ ਪਊਗਾ। ਭੈਣੋ ਭਾਈਓ, ਨਵੇਂ ਨੇਮ ਦੇ ਵਿੱਚ ਕਿਸੇ ਨੂੰ ਪਰਮੇਸ਼ਰ ਨੇ ਕਿਹਾ ਵੀ ਮੈਂ ਤੁਹਾਨੂੰ ਦੁਨਿਆਵੀ ਵਿਵਸਥਾ ਦੇਊਂਗਾ। ਨਵੇਂ ਨਿਯਮ ਦੇ ਵਿੱਚ ਕਿਤੇ ਨਹੀਂ ਕਿਹਾ, ਉਹਨੇ ਸਦਾ ਦੇ ਜੀਵਨ ਦੀ ਗੱਲ ਕੀਤੀ ਆ। ਪਰਮੇਸ਼ਰ ਸਾਡੇ ਪਾਪ ਮਾਫ ਨਹੀਂ ਕਰ ਸਕਦਾ। ਜੇ ਪਰਮੇਸ਼ਰ ਸਾਡੇ ਪਾਪ, ਆਦਮ ਨੇ ਜਿਹੜਾ ਪਾਪ ਕੀਤਾ ਸੀ ਉਹ ਮਾਫ ਨਹੀਂ ਕਰ ਸਕਦਾ ਸੀ ਪਾਪ ਨੂੰ। ਉਹਦੇ ਵਾਸਤੇ ਇੱਕ ਬਲੀ ਚਾਹੀਦੀ ਸੀ। ਜਿਹੜੀਆਂ ਉਸ ਟਾਈਮ ਬਲੀਆਂ ਦਿੱਤੀਆਂ ਜਾਂਦੀਆਂ ਸੀ, ਉਹਦੇ ਨਾਲ ਪਾਪਾਂ ਤੇ ਪਰਦਾ ਪੈਂਦਾ ਸੀ, ਮਾਫ ਨਹੀਂ ਹੁੰਦੇ ਸੀ, ਮੁਕਤੀ ਨਹੀਂ ਸੀ। ਸਾਡੇ ਪਾਪਾਂ ਦੀ ਖਾਤਰ ਪਰਮੇਸ਼ਰ ਨੂੰ ਮਰਨਾ ਪਿਆ। ਸਾਡੇ ਪਾਪਾਂ ਦੀ ਖਾਤਰ ਸਾਡੇ ਦੁੱਖ ਆਪਣੇ ਉੱਪਰ ਲੈਣੇ ਪਏ। ਜਿਹੜੀ ਸਜ਼ਾ ਮੈਨੂੰ ਤੇ ਤੁਹਾਨੂੰ ਮਿਲਣੀ ਸੀ, ਪਰਮੇਸ਼ਰ ਨੇ ਯਿਸੂ ਦੇ ਰੂਪ ਦੇ ਵਿੱਚ ਇਸ ਧਰਤੀ ਤੇ ਜਨਮ ਲੈ ਕੇ ਸਾਰੇ ਦੁੱਖ ਆਪਣੇ ਉੱਪਰ ਲਏ ਤੇ ਤਾਂ ਸਾਨੂੰ ਮਾਫੀ ਮਿਲੀ ਆ। ਸਾਰੀ ਸਜ਼ਾ ਆਪਣੇ ਉੱਪਰ ਲਈ। ਉਹ ਸਿੱਧਾ ਮਾਫ ਨਹੀਂ ਕਰ ਸਕਦਾ ਸੀ ਭੈਣੋ ਭਾਈਓ। ਨਾ ਹੀ ਕੋਈ ਧਰਤੀ ਦੇ ਉੱਤੇ ਆਕਾਸ਼ ਦੇ ਹੇਠਾਂ ਕੋਈ ਦੂਜਾ ਨਾਮ ਸੀ, ਕਿਉਂਕਿ ਦੁੱਖ, ਪਾਪ ਦੀ ਮਜ਼ਦੂਰੀ ਕੀ ਆ? ਮੌਤ। ਸਾਡੀ ਮੌਤ ਹੋਣੀ ਸੀ, ਸਾਨੂੰ ਦੁੱਖ ਮਿਲਣੇ ਸੀ, ਸਜ਼ਾ ਮਿਲਣੀ ਸੀ। ਸਾਡੀ ਸਜ਼ਾ ਉਹਨੇ ਆਪਣੇ ਉੱਪਰ ਲਈ ਤੇ ਸਾਨੂੰ ਸਦਾ ਦੀ ਸ਼ਾਂਤੀ ਤੇ ਸਾਡੇ ਤੇ ਕਿਰਪਾ ਕੀਤੀ। ਉਹ ਤੋਂ ਬਾਅਦ ਸਾਡੇ ਪਾਪ ਮਾਫ ਹੋਏ ਨੇ, ਜਦੋਂ ਸਾਡੇ ਲਈ ਮਰਿਆ, ਮਰ ਕੇ ਜਿਉਂਦਾ ਹੋਇਆ। ਰੋਮੀਆਂ ਦੀ ਕਿਤਾਬ ਅੱਠ ਦੀ ਇੱਕ, ਅਸੀਂ ਇਸ ਆਇਤ ਨੂੰ ਵੇਖ ਲੈਂਦੇ ਹਾਂ। ਰੋਮੀਆਂ ਅੱਠ ਦੀ ਇੱਕ।
ਸੋ ਹੁਣ ਉਹਨਾਂ ਲਈ
ਸੋ ਹੁਣ ਉਹਨਾਂ ਦੇ ਲਈ
ਜਿਹੜੇ ਮਸੀਹ ਯਿਸੂ ਵਿੱਚ ਹਨ,
ਜਿਹੜੇ ਮਸੀਹ ਯਿਸੂ ਵਿੱਚ ਹਨ, ਸਜ਼ਾ ਦਾ ਹੁਕਮ ਨਹੀਂ।
ਸਜ਼ਾ ਦਾ ਹੁਕਮ ਨਹੀਂ ਹੈ।
ਉਹਨਾਂ ਦੇ ਲਈ ਕਿੰਨਾਂ ਦੇ ਸਜ਼ਾ ਦਾ ਹੁਕਮ ਨਹੀਂ? ਜਿਹੜੇ ਪ੍ਰਭੂ ਯਿਸੂ ਦੇ ਵਿੱਚ ਨੇ, ਜਿਹੜੇ ਪ੍ਰਭੂ ਯਿਸੂ ਦੀ ਖਾਤਰ ਦੁੱਖ ਝੱਲਦੇ ਨੇ, ਜਿਹੜੇ ਪ੍ਰਭੂ ਯਿਸੂ ਨੂੰ ਅੰਗੀਕਾਰ ਮੰਨਦੇ ਨੇ, ਅੰਗੀਕਾਰ ਕਰਦੇ ਨੇ, ਜਿਹੜੇ ਪ੍ਰਭੂ ਯਿਸੂ ਦੇ ਦਿੱਤੇ ਹੋਏ ਰਸਤੇ ਤੇ ਚੱਲਦੇ ਨੇ। ਇਹ ਨਹੀਂ ਵੀ ਤੋਬਾ ਕਰੀ ਬਪਤਿਸਮਾ ਲੈ ਲਿਆ, ਸਜ਼ਾ ਦਾ ਹੁਕਮ ਨਹੀਂ। ਅਗਰ ਤੋਬਾ ਕਰਕੇ ਅਸੀਂ ਪਾਪ ਕਰਦੇ ਹਾਂ, ਸਾਨੂੰ ਸਜ਼ਾ ਦਾ ਹੁਕਮ ਆ। ਜਿਹੜੇ ਪ੍ਰਭੂ ਯਿਸੂ ਦੇ ਵਿੱਚ ਨੇ, ਭਾਵ ਵਚਨ ਦੇ ਵਿੱਚ ਨੇ, ਉਹਦੇ ਦਿੱਤੇ ਹੋਏ ਰਸਤੇ ਤੇ ਚੱਲਦੇ ਨੇ, ਉਹਨਾਂ ਨੂੰ ਸਜ਼ਾ ਦਾ ਹੁਕਮ ਨਹੀਂ ਭੈਣੋ ਭਾਈਓ। ਆਓ ਅੱਗੇ ਚੱਲਦੇ ਰੋਮ ਕੁਲਸੀਆਂ ਦੀ ਕਿਤਾਬ ਦੋ ਦੀ ਵੀਹ, ਦੋ ਦੇ ਦੀ ਵੀਹ ਆਇਤ।
ਕੁਲਸੀਆਂ ਦੀ ਕਿਤਾਬ ਦੋ ਅਧਿਆਇ ਦੀ ਵੀਹ ਆਇਤ।
ਜੇ ਤੁਸੀਂ ਮਸੀਹ ਦੇ ਨਾਲ
ਜੇ ਤੁਸੀਂ ਮਸੀਹ ਦੇ ਨਾਲ,
ਸੰਸਾਰ ਦੀਆਂ ਮੂਲ ਗੱਲਾਂ ਤੋਂ ਮਰ ਗਏ
ਕਿੰਨਾਂ ਤੇ ਸਜ਼ਾ ਦਾ ਹੁਕਮ ਨਹੀਂ? ਜੇ ਤੁਸੀਂ ਮਸੀਹ ਦੇ ਨਾਲ ਸੰਸਾਰਕ ਦੀਆਂ ਮੂਲ ਗੱਲਾਂ ਤੋਂ ਮਰ ਗਏ, ਫਿਰ ਸਾਨੂੰ ਸਜ਼ਾ ਦਾ ਹੁਕਮ ਨਹੀਂ।
ਮਰ ਗਏ
ਅੱਜ ਅਸੀਂ ਸੰਸਾਰਕ ਵਸਤਾਂ ਕੰਨੀ ਵੱਧ ਧਿਆਨ ਦਿੰਦੇ ਹਾਂ, ਉਸ ਕੰਨੀ ਸਾਡਾ ਧਿਆਨ ਨਹੀਂ ਜਿੱਥੇ ਸਦਾ ਦਾ ਜੀਵਨ ਮਿਲਣਾ, ਸਦਾ ਦੀਆਂ ਖੁਸ਼ੀਆਂ ਮਿਲਣੀਆਂ। ਸਾਡਾ ਧਿਆਨ ਉੱਪਰਲੀਆਂ ਗੱਲਾਂ ਕੰਨੀ ਹੋਣਾ ਚਾਹੀਦਾ, ਸੰਸਾਰਕ ਵਸਤਾਂ ਕੰਨੀ ਨਹੀਂ ਹੋਣਾ ਚਾਹੀਦਾ। ਅਗਰ ਜੇ ਅਸੀਂ ਉਹਦੇ ਰਾਜ ਤੇ ਧਰਮ ਨੂੰ ਭਾਲ ਲਿਆ, ਇਹ ਪਿੱਛੇ ਪੈ ਕੇ ਮਿਲਣਗੀਆਂ, ਪਿੱਛੇ ਪੈ ਕੇ। ਹਾਂਜੀ,
ਤਾਂ ਸੰਸਾਰ ਵਿੱਚ ਜਿਉਂਦਿਆਂ ਵਾਂਗੂ
ਸੰਸਾਰ ਵਿੱਚ ਜਿਉਂਦਿਆਂ ਵਾਂਗੂ
ਕਿਉਂ ਇਹੋ ਜਿਹੀਆਂ ਵਿਧੀਆਂ ਦੇ ਵੱਸ ਵਿੱਚ ਆਉਂਦੇ ਹੋ,
ਕਿਉਂ ਇਹੋ ਜਿਹੀਆਂ ਵਿਧੀਆਂ ਦੇ ਵੱਸ ਵਿੱਚ ਪੈਂਦੇ ਹੋ? ਇੱਕ ਲੀਡ ਹੋਰ ਲਾਇਓ ਇਹਦਾ ਨਾ, ਸੈੱਲ ਖਤਮ ਨੇ। ਹਾਂਜੀ,
ਜਿਹੜੀਆਂ ਮਨੁੱਖਾਂ ਦੀ ਆਗਿਆ
ਮਨੁੱਖਾਂ ਦੀਆਂ ਆਗਿਆ
ਅਤੇ ਸਿੱਖਿਆ ਦੇ ਅਨੁਸਾਰ ਹਨ?
ਕਿਹਨੇ? ਜਿਹੜੀਆਂ ਸੰਸਾਰਕ ਗੱਲਾਂ ਅਸੀਂ ਪਹਿਲਾਂ ਕਰਦੇ ਸੀ, ਉਹ ਅਸੀਂ ਭੈਣੋ ਭਾਈਓ ਕਰਨੀਆਂ ਨਹੀਂ, ਉਹ ਨਹੀਂ ਕਰਨੀਆਂ। ਕਿਹੜੀਆਂ ਗੱਲਾਂ ਕਰਨੀਆਂ ਨੇ? ਆਓ ਅੱਗੇ ਦੇਖਦੇ ਹਾਂ। ਕੁਲਸੀਆਂ ਦੀ ਕਿਤਾਬ ਤਿੰਨ ਅਧਿਆਇ ਦੀ, ਕੁਲਸੀਆਂ ਦੀ ਕਿਤਾਬ ਚਾਰ ਦੇ ਛੇ ਦੀ ਚੱਲੋ, ਛੇ
ਤੁਹਾਡੀ ਗੱਲਬਾਤ।
ਤਿੰਨ ਦੀ ਦੋ ਤੇ ਚੱਲੋ। ਪਹਿਲਾਂ ਤਾਂ ਹੋਣੀ ਚਾਹੀਦੀ ਹੈ ਗੱਲਬਾਤ ਸਾਡੀ ਕੀ ਆ, ਫਿਰ ਤਿੰਨ ਦੀ ਇੱਕ ਦੋ ਤਿੰਨ ਤੇ ਤਿੰਨ ਦੀ
ਸੋ ਜੇ ਤੁਸੀਂ ਮਸੀਹ ਨਾਲ ਜਿਵਾਏ ਗਏ
ਕੀ ਆ? ਸਾਡੀ ਮੌਤ ਹੋ ਗਈ ਕਿਹਦੇ ਵੱਲੋਂ? ਜਦੋਂ ਅਸੀਂ ਪਾਣੀ ਦੇ ਵਿੱਚ ਬਪਤਿਸਮਾ ਲੈ ਲਿਆ, ਅਸੀਂ ਸੰਸਾਰਕ ਗੱਲਾਂ ਕੰਨੀਓਂ ਮਰ ਗਏ, ਤੇ ਜਦੋਂ ਬਾਹਰ ਆਉਂਦੇ ਆ ਤੇ ਅਸੀਂ ਉਤਾਹਾਂ ਗੱਲਾਂ ਦੀਆਂ ਕਰਕੇ ਜੀਵਤ ਆ, ਕਿਉਂਕਿ ਅਸੀਂ ਕੀ ਆ, ਤਾਹਾਂ ਜਾਣਾ। ਹਾਂਜੀ,
ਤਾਂ ਤਾਂ ਦੀਆਂ ਗੱਲਾਂ ਦੇ ਮਗਰ ਲੱਗੇ ਰਹੋ।
ਉਹ ਤਾਹਾਂ ਦੀਆਂ ਗੱਲਾਂ ਦੇ ਮਗਰ ਲੱਗੇ ਰਹੋ। ਦੇਖੋ ਲੀਡ ਹੋ ਪਾਤੀ ਤਾਹਾਂ ਦੀਆਂ।
ਤਾਹਾਂ ਦੀਆਂ ਗੱਲਾਂ ਦੇ ਮਗਰ ਲੱਗੇ ਰਹਿਣਾ ਸੀ। ਤਾਹਾਂ ਦੀਆਂ ਗੱਲਾਂ, ਪ੍ਰਾਰਥਨਾ ਕਰਦੇ ਹੋ ਤਾਹਾਂ ਦੀਆਂ ਗੱਲਾਂ, ਸੰਗਤੀ ਕਰਦੇ ਹੋ ਤਾਹਾਂ ਦੀਆਂ ਗੱਲਾਂ, ਵਚਨ ਨੂੰ ਪੂਰਾ ਕਰਦੇ ਹੋ ਤਾਹਾਂ ਦੀਆਂ ਗੱਲਾਂ, ਭੇਟ ਦਸਵੰਧ ਦਿੰਦੇ ਹੋ ਤਾਹਾਂ ਦੀਆਂ ਗੱਲਾਂ, ਆਰਾਧਨਾ ਪ੍ਰਾਰਥਨਾ ਕਰਦੇ ਹੋ ਤਾਹਾਂ ਦੀਆਂ ਗੱਲਾਂ, ਵਚਨ ਦੇ ਮੁਤਾਬਕ ਉਹਦੇ ਦਿੱਤੇ ਹੋਏ ਰਸਤੇ ਤੇ ਚੱਲਦੇ ਹੋਏ ਤਾਹਾਂ ਦੀਆਂ ਗੱਲਾਂ। ਕਹਿੰਦਾ ਤਾਂ ਤੁਸੀਂ ਤਾਹਾਂ ਦੀਆਂ ਗੱਲਾਂ ਦੇ ਮਗਰ ਲੱਗੇ ਰਹੋ। ਭੈਣੋ ਭਾਈਓ, ਜੇ ਸਾਡੇ ਜੀਵਨ ਦੇ ਵਿੱਚ ਤਾਹਾਂ ਦੀਆਂ ਗੱਲਾਂ, ਤਾਹਾਂ ਦੀਆਂ ਗੱਲਾਂ, ਤਾਂ ਅਸੀਂ ਤਾਹਾਂ ਉਠਾਏ ਜਾਵਾਂਗੇ, ਤਾਂ ਅਸੀਂ ਉਹਦੇ ਅੰਤ ਦੇ ਦਿਨ ਉਹਦੇ ਨਾਲ ਉਠਾਏ ਜਾਵਾਂਗੇ। ਆਓ ਅੱਗੇ ਚੱਲਦੇ ਹਾਂ। ਕੁਲਸੀਆਂ ਦੋ ਦੀ ਵੀਹ, ਇਸੇ ਇੱਕ ਹਿੱਸੇ ਤੇ ਆ।
ਜੇ ਤੁਸੀਂ ਮਸੀਹ ਦੇ ਨਾਲ
ਜੇ ਤੁਸੀਂ ਮਸੀਹ ਦੇ ਨਾਲ
ਸੰਸਾਰ ਦੀਆਂ ਮੂਲ ਗੱਲਾਂ ਤੋਂ ਮਰ ਗਏ,
ਸੰਸਾਰ ਦੀਆਂ ਮੂਲ ਗੱਲਾਂ ਤੋਂ ਮਰ ਗਏ, ਹਾਂਜੀ,
ਤਾਂ ਸੰਸਾਰ ਵਿੱਚ ਜਿਉਂਦਿਆਂ ਵਾਂਗੂ
ਸੰਸਾਰ ਵਿੱਚ ਜਿਉਂਦਿਆਂ ਵਾਂਗੂ
ਕਿਉਂ ਇਹੋ ਜਿਹੀਆਂ ਵਿਧੀਆਂ ਦੇ ਵੱਸ ਵਿੱਚ ਆਉਂਦੇ ਹੋ,
ਕਿਉਂ ਇਹੋ ਜਿਹੀਆਂ ਵਿਧੀਆਂ ਦੇ ਵੱਸ ਵਿੱਚ ਆਉਂਦੇ ਹੋ
ਜਿਹੜੀਆਂ ਮਨੁੱਖਾਂ ਦੀ ਆਗਿਆ ਅਤੇ ਸਿੱਖਿਆ ਦੇ ਅਨੁਸਾਰ ਹਨ?
ਜਿਹੜੀਆਂ ਮਨੁੱਖਾਂ ਦੀ ਆਗਿਆ ਸਿੱਖਿਆ ਦੇ ਅਨੁਸਾਰ ਹਨ। ਜੇ ਅਸੀਂ ਸੰਸਾਰਕ ਗੱਲਾਂ ਦੇ ਮਗਰ ਅੱਜ ਵੀ ਆ ਭੈਣੋ ਭਾਈਓ, ਅੱਜ ਵੀ ਅਸੀਂ ਸੰਸਾਰਕ ਵਿਸ਼ਿਆਂ ਦੇ ਵੱਲ ਲੱਗੇ ਹੋਏ ਆ, ਅੱਜ ਵੀ ਅਸੀਂ ਮੋਹ ਮਾਇਆ ਦੇ ਵਿੱਚ ਆ, ਤਾਂ ਅਸੀਂ ਉਠਾਈ ਨਹੀਂ ਜਾਵਾਂਗੇ। ਅਸੀਂ ਇਸ ਧਰਤੀ ਤੇ ਬਹੁਤ ਕੁਝ ਕਹਿਣੇ ਵੀ ਆਹ ਬਣਾ ਲਈਏ, ਆਹ ਬਣਾ ਲਈਏ, ਪਰ ਭੈਣੋ ਭਾਈਓ, ਬਣਾਉਣ ਦੀ ਜ਼ਰੂਰਤ ਆ ਸਵਰਗ ਰਾਜ ਦੇ ਵਿੱਚ। ਇੱਕ ਰਾਜਾ ਸੀ, ਇਹਦੀ ਆਵਾਜ਼ ਘੱਟ ਕਿਉਂ ਹੋਈ ਮਾੜੀ ਜਿਹੀ ਬਤਾ ਬਸ। ਸਾਨੂੰ ਤਾਹਾਂ ਦੀਆਂ ਗੱਲਾਂ ਦੇ ਮਗਰ ਲੱਗੇ ਰਹਿਣਾ। ਇੱਕ ਰਾਜਾ ਸੀ, ਉਹਦਾ ਭਰਾ ਰਾਜਾ ਸੀ। ਤਾਂ ਭੈਣੋ ਭਾਈਓ, ਉਹਦਾ ਜਿਹੜਾ ਰਾਜਾ ਸੀ ਭਰਾ, ਉਹਨੇ ਇੱਕ ਮਹਿਲ ਵੇਖਿਆ, ਇੱਕ ਕੋਠੀ ਦੇਖੀ, ਤੇ ਉਹ ਕਹਿਣ ਲੱਗਿਆ ਵੀ ਦੁਨੀਆ ਦੇ ਵਿੱਚ ਐਸਾ ਕੋਈ ਮਿਸਤਰੀ ਹੋਵੇ ਜਿਹੜਾ ਇਸ ਮਹਿਲ ਤੋਂ, ਇਸ ਬੰਗਲੇ ਤੋਂ ਵੀ ਵਧੀਆ ਮੇਰਾ ਘਰ ਬਣਾ ਦੇਵੇ। ਤਾਂ ਸੰਤ ਪੌਲਸ ਕਹਿਣ ਲੱਗਿਆ, ਮੈਂ ਮਿਸਤਰੀ ਆ, ਮੈਂ ਇਸ ਤੋਂ ਵੀ ਵਧੀਆ ਤੇਰਾ ਘਰ ਬਣਾ ਦਾਂਗਾ ਤੇ ਬਣਾਉ ਵੀ ਸੋਨੇ ਦਾ। ਰਾਜਾ ਕਹਿੰਦਾ ਸੋਨੇ ਦਾ ਘਰ? ਕਹਿੰਦਾ ਹਾਂ, ਸੋਨੇ ਦਾ ਬਣਾ ਦੂੰ। ਰਾਜੇ ਨੇ ਬਹੁਤ ਸਾਰਾ ਉਹਨੂੰ ਧਨ ਦਿੱਤਾ, ਦੌਲਤ ਦਿੱਤੀ, ਜਵਾਹਰ ਲਾਲ ਹੀਰੇ ਮੋਤੀ ਦਿੱਤੇ, ਸੋਨਾ ਦਿੱਤਾ। ਉਹਨੇ ਕੀ ਕੀਤਾ? ਗਰੀਬ ਲੋਕਾਂ ਦੇ ਵਿੱਚ ਵੰਡਤਾ। ਵੰਡਣ ਤੋਂ ਬਾਅਦ ਇੱਕ ਸਾਲ ਬਾਅਦ ਫੇਰ ਰਾਜੇ ਨੂੰ ਕਹਿਣ ਲੱਗਿਆ, ਉਹ ਸਾਰੀ ਸ਼ੁਰੂ ਆ, ਤੇਰਾ ਬੰਗਲਾ ਅਧੂਰਾ, ਹੋਰ ਦੇ। ਤਾਂ ਭੈਣੋ ਭਾਈਓ, ਉਹਨੇ ਹੋਰ ਬਹੁਤ ਧਨ ਦਿੱਤਾ ਤੇ ਉਹਨੇ ਉਸ ਤੋਂ ਬਾਅਦ ਫੇਰ ਗਰੀਬ ਲੋਕਾਂ 'ਚ ਵੰਡਤਾ।
ਸਾਲ ਬਾਅਦ ਫੇਰ ਰਾਜੇ ਕੋਲੇ ਆਇਆ। ਰਾਜੇ ਨੂੰ ਕਹਿਣ ਲੱਗਿਆ, ਛੱਤ ਤੇ ਪਹੁੰਚ ਗਿਆ, ਹੋਰ ਧਨ ਦੌਲਤ ਦੇ ਤਾਂ ਜੋ ਤੇਰਾ ਬੰਗਲਾ ਛੱਤ ਪੈ ਸਕੇ ਤੇਰੇ ਬੰਗਲੇ ਦੀ। ਉਹਨੇ ਹੋਰ ਜਦੋਂ ਧਨ ਦੌਲਤ ਦੇਣ ਲੱਗਿਆ ਤਾਂ ਕਿਸੇ ਨੇ ਦੱਸਤਾ ਵੀ ਤੇਰਾ ਪੈਸਾ ਤੇ ਗਰੀਬ ਲੋਕਾਂ 'ਚ ਵੰਡੀ ਜਾਂਦਾ। ਭੈਣੋ ਭਾਈਓ, ਉਹਨੇ ਕੀ ਕੀਤਾ? ਸਜ਼ਾ ਕਰਤੀ, ਜੇਲ੍ਹ ਦੇ ਵਿੱਚ ਬੰਦ ਕਰਤਾ। ਬੰਦ ਕਰਨ ਤੋਂ ਬਾਅਦ ਕੁਝ ਸਮਾਂ ਉਹ ਬੰਦ ਰਿਹਾ। ਰਾਜੇ ਦਾ ਇੱਕ ਭਰਾ ਮਰ ਗਿਆ, ਮੌਤ ਹੋ ਗਈ ਉਹਦੀ, ਛੋਟਾ ਭਰਾ ਰਾਜੇ ਦਾ। ਤੇ ਪਰਮੇਸ਼ਰ ਨੇ ਉਹਨੂੰ ਨਰਕ ਦਿਖਾਇਆ, ਸਵਰਗ ਦਿਖਾਇਆ। ਪ੍ਰਭੂ ਨੂੰ ਕਹਿਣ ਲੱਗਿਆ, ਪ੍ਰਭੂ ਜੀ ਮੇਰਾ ਮਕਾਨ ਕਿਹੜਾ, ਮੈਂ ਕਿੱਥੇ ਰਹੂੰਗਾ? ਉਹ ਜਦੋਂ ਦਿਖਾ ਰਿਹਾ ਸੀ, ਸਭ ਤੋਂ ਸੋਹਣਾ ਜਿਹੜਾ ਬੰਗਲਾ ਸੀ, ਸੋਨੇ ਦਾ ਮਹਿਲ ਸੀ, ਕਹਿੰਦਾ ਮੈਨੂੰ ਇਹ ਘਰ ਦੇ ਦੇ। ਕਹਿੰਦਾ ਇਹ ਤੇਰਾ ਘਰ ਨਹੀਂ, ਤੈਂ ਤਾਂ ਕੁਝ ਬਣਾਇਆ ਹੀ ਨਹੀਂ ਕਹਿੰਦਾ ਹੁਣ ਤੱਕ, ਇਹ ਤੇਰੇ ਭਰਾ ਦਾ ਜਿਹੜਾ ਰਾਜਾ ਕਹਿੰਦਾ ਉਹਦਾ ਬੰਗਲਾ, ਕਹਿੰਦਾ ਤੈਨੂੰ ਨਹੀਂ ਮਿਲ ਸਕਦਾ। ਉਹ ਕਹਿੰਦਾ ਮੇਰੇ ਤੇ ਦਇਆ ਕਰੋ, ਮੇਰੇ ਤੇ ਰਹਿਮ ਕਰੋ, ਮੈਨੂੰ ਸਮਾਂ ਦਿਓ ਤਾਂ ਜੋ ਮੈਂ ਇਹ ਉਹਦਾ ਘਰ ਮੈਂ ਬਣਾ ਸਕਾਂ। ਤਾਂ ਭੈਣੋ ਭਾਈਓ, ਉਹ ਨਮਾਤਾ ਜਦੋਂ ਚੱਕਣ ਲੱਗੇ ਤੇ ਉਹ ਰਾਜੇ ਦਾ ਭਰਾ ਬੈਠਾ ਹੋ ਗਿਆ ਰਾਜਾ ਕੋਲੇ। ਉਹ ਰਾਜੇ ਦੇ ਅੱਗੇ ਬੇਨਤੀ ਕਰਨ ਲੱਗਿਆ, ਖੁਸ਼ੀ ਦੀ ਲਹਿਰ ਹੋਈ ਵੀ ਦੁਬਾਰੇ ਉਹ ਜਿਉਂਦਾ ਹੋਇਆ। ਤੇ ਰਾਜੇ ਨੂੰ ਕਹਿਣ ਲੱਗਿਆ ਵੀ ਜਿਹੜਾ ਤੇਰਾ ਉਹ ਘਰ ਆ ਸਵਰਗ ਦੇ ਵਿੱਚੋਂ ਮੈਨੂੰ ਦੇ, ਕਿੰਨਾ ਧਨ ਲੈਣਾ, ਕਿੰਨੀ ਦੌਲਤ ਲੈਣੀ ਆ, ਮੈਨੂੰ ਉਹ ਘਰ ਦੇ ਦੇ। ਰਾਜਾ ਕਹਿਣ ਲੱਗਿਆ ਕਿਹੜਾ ਘਰ? ਕਹਿੰਦਾ ਜਿਹੜਾ ਸਵਰਗ ਦੇ ਵਿੱਚ ਆ, ਉਹ ਤੋਂ ਸੋਹਣਾ ਕੋਈ ਘਰ ਨਹੀਂ ਹੈਗਾ। ਤੇ ਫੇਰ ਪਰਮੇਸ਼ਰ ਦੇ ਸੇਵਕ ਨੂੰ ਜੇਲ੍ਹ ਚੋਂ ਬਾਹਰ ਕੱਢਿਆ ਸੀ। ਫੇਰ ਉਹਦੇ ਛੋਟੇ ਭਰਾ ਨੇ ਵੀ ਬਹੁਤ ਧਨ ਦੌਲਤ ਦਿੱਤੀ ਤਾਂ ਜੋ ਸਵਰਗ ਦੇ ਵਿੱਚ ਘਰ ਬਣ ਸਕੇ। ਭੈਣੋ ਭਾਈਓ, ਅੱਜ ਅਸੀਂ ਉਰੇ ਬਹੁਤ ਸੋਹਣੇ ਘਰ ਬਣਾਉਣੇ ਆ, ਪਰ ਸਵਰਗ ਦੇ ਵਿੱਚ ਬਣਾਉਣ ਦੇ ਲਈ ਅਸੀਂ ਉਹਦੇ ਪਵਿੱਤਰ ਵਚਨ ਨੂੰ ਪੂਰਾ ਨਹੀਂ ਕਰਦੇ। ਉਰੇ ਬਹੁਤ ਕੁਝ ਕਹਿ ਦਿੰਦੇ ਆ, ਇਹਨਾਂ ਸਵਾਸਾਂ ਦਾ ਕੋਈ ਭਰੋਸਾ ਨਹੀਂ, ਕਦੋਂ ਖਤਮ ਹੋ ਜਾਣੇ ਆ। ਇਸ ਲਈ ਤੋਬਾ ਕਰੀਏ, ਮੁੜੀਏ ਤੇ ਸਵਰਗ ਦੇ ਵਿੱਚ ਘਰ ਬਣਾਈਏ। ਆਓ ਅੱਗੇ ਚੱਲਦੇ ਹਾਂ, ਪਰਮੇਸ਼ਰ ਦੀ ਬਾਣੀ ਕੀ ਸਮਝਾਉਂਦੀ ਆ। ਕੋਸੀਆ ਚਾਰ ਦੇ ਛੇ।
ਤੁਹਾਡੀ ਤੁਹਾਡੀ ਗੱਲਬਾਤ
ਅਸੀਂ ਬੋਲਣ ਲੱਗਿਆ ਕਦੇ ਸੋਚਦੇ ਹੀ ਨਹੀਂ। ਤੁਹਾਡੀ ਗੱਲਬਾਤ
ਸਦਾ ਕਿਰਪਾਮਈ।
ਕਿਹੜੇ ਬਲੇਸਿੰਗ ਵਾਲੇ ਸ਼ਬਦ ਕੱਢਣੇ ਚਾਹੀਦੇ ਆ ਮੁਖ ਦੇ ਵਿੱਚੋਂ, ਕਿਰਪਾ ਵਾਲੇ ਸ਼ਬਦ ਕੱਢਣੇ ਚਾਹੀਦੇ ਆ। ਹਰ ਰੋਜ਼ ਹਿਸਾਬ ਕਿਤਾਬ ਕਰਨਾ ਚਾਹੀਦਾ ਵੀ ਸ਼ਾਮ ਨੂੰ ਅਸੀਂ ਕਿੰਨੇ ਨੈਗੇਟਿਵ ਸ਼ਬਦ ਬੋਲੇ। ਜਦੋਂ ਤੁਸੀਂ ਹਰ ਰੋਜ਼ ਹਿਸਾਬ ਕਿਤਾਬ ਕਰਨ ਲੱਗੇ ਤਾਂ ਤੁਸੀਂ ਸਾਰੇ ਕਿਰਪਾਮਈ ਸ਼ਬਦ ਬੋਲਣੇ ਸ਼ੁਰੂ ਹੋ ਜਾਓਗੇ।
ਨੈਗੇਟਿਵ ਸ਼ਬਦਾਂ ਦੀ ਵਾਪਸ ਲਈਏ, ਉਹਨਾਂ ਸ਼ਬਦਾਂ ਨੂੰ ਮਾਫੀ ਮੰਗੀਏ। ਅੱਜ ਉਹ ਕਿਰਪਾ ਕਰਨੀ ਚਾਹੁੰਦਾ ਭੈਣੋ ਭਾਈਓ। ਜੋ ਵੀ ਬੋਲਣਾ ਵਚਨ ਦੇ ਅਨੁਸਾਰ ਬੋਲਣਾ, ਉਹਦੇ ਭੈ ਦੇ ਵਿੱਚ ਰਹਿ ਕੇ ਬੋਲਣਾ, ਡਰ ਦੇ ਵਿੱਚ ਰਹਿ ਕੇ ਬੋਲਣਾ, ਉਹਦੇ ਵਚਨ ਦੇ ਮੁਤਾਬਕ ਬੋਲਣਾ। ਅੱਗੇ
ਤੁਹਾਡੀ ਗੱਲਬਾਤ ਸਦਾ ਕਿਰਪਾਮਈ ਅਤੇ ਸਲੂਣੀ ਹੋਵੇ।
ਕਿਰਪਾਮਈ ਤੇ ਸਲੂਣੀ ਹੋਵੇ। ਆਓ ਅੱਗੇ ਚੱਲਦੇ ਹਾਂ। ਪਹਿਲਾ ਕਰੰਥੀਆਂ ਦੋ ਦੀ ਨੌ, ਬੜਾ ਧਿਆਨ ਦੇਣਾ ਇਸ ਆਇਤ ਕੰਨੀ। ਪਹਿਲਾ ਕਰੰਥੀਆਂ ਦੋ ਦੀ ਨੌ, ਸਾਨੂੰ ਉਹ ਕੀ ਕਰਨਾ ਚਾਹੁੰਦਾ, ਕੀ ਦੇਣਾ ਚਾਹੁੰਦਾ।
ਪਰੰਤੂ ਜਿਵੇਂ ਲਿਖਿਆ ਹੋਇਆ ਹੈ,
ਦੇਖੋ, ਜਿਹੜੇ ਵਚਨ ਨੂੰ ਪੂਰਾ ਕਰਦੇ ਨੇ, ਜਿਹੜੇ ਉਹਦਾ ਭੈ ਮੰਨਦੇ ਨੇ, ਸੰਗਤੀ ਕਰਦੇ ਨੇ, ਉਹਦੇ ਵਚਨ ਦੇ ਮੁਤਾਬਕ ਆਪਣਾ ਜੀਵਨ ਬਤੀਤ ਕਰਦੇ ਨੇ, ਉਹਨਾਂ ਵਾਸਤੇ ਪਰਮੇਸ਼ਰ ਦੀ ਬਾਣੀ ਕੀ ਕਹਿੰਦੀ ਹੈ? ਜਿਵੇਂ ਲਿਖਿਆ ਹੋਇਆ ਹੈ,
ਜਿਹੜੀਆਂ ਵਸਤਾਂ ਅੱਖੀਂ ਨਾ ਵੇਖੀਆਂ,
ਜਿਹੜੀਆਂ ਵਸਤਾਂ ਸਾਡੀਆਂ ਅੱਖਾਂ ਨੇ ਕਦੇ ਵੇਖੀਆਂ ਨਹੀਂ, ਨਾ ਕੰਨਾਂ ਨੇ ਕਦੇ ਸੁਣੀਆਂ, ਨਾ ਹੀ ਕਦੇ ਮਨ ਦੇ ਵਿੱਚ ਆਈਆਂ, ਜਿਹੜੀਆਂ ਵਸਤਾਂ ਪਰਮੇਸ਼ਰ ਨੇ ਆਪਣੇ ਪ੍ਰੇਮੀਆਂ ਦੇ ਲਈ ਤਿਆਰ ਕੀਤੀਆਂ।
ਨਾ ਕੰਨੀਂ ਸੁਣੀਆਂ, ਨਾ ਇਨਸਾਨ ਦੇ ਮਨ ਵਿੱਚ ਆਈਆਂ, ਜਿਹੜੀਆਂ ਵਸਤਾਂ ਪਰਮੇਸ਼ਰ ਨੇ ਆਪਣੇ ਪ੍ਰੇਮੀਆਂ ਲਈ ਤਿਆਰ ਕੀਤੀ।
ਇਹ ਵਸਤਾਂ ਕਿਹੜੀਆਂ ਨੇ, ਦੱਸ ਸਕਦਾ ਕੋਈ? ਇਹ ਕਿਹੜੀਆਂ ਵਸਤਾਂ ਨੇ ਜਿਹੜੀਆਂ ਕਦੇ ਅਸੀਂ ਵੇਖੀਆਂ ਨਹੀਂ, ਜਿਹੜੀਆਂ ਸਾਡੇ ਮਨ ਦੇ ਵਿੱਚ ਨਹੀਂ ਆਈਆਂ? ਦੱਸ ਸਕਦਾ ਕੋਈ? ਜਿਹੜੀਆਂ ਸਾਨੂੰ ਦੇਣੀਆਂ ਚਾਹੁੰਦਾ। ਭੈਣੋ ਭਾਈਓ, ਸਵਰਗੀ ਵਸਤਾਂ ਨੇ ਇਹ, ਧਰਤੀ ਵਾਲੀਆਂ ਵਸਤਾਂ ਨਹੀਂ ਹੈਗੀਆਂ। ਮੈਂ ਮਤੀ ਤੋਂ ਲੈ ਕੇ ਪ੍ਰਕਾਸ਼ ਦੀ ਪੋਥੀ ਤੱਕ ਸਾਰੀ ਬਾਈਬਲ ਪੜ੍ਹ ਕੇ ਦੇਖ ਲਈ, ਕੋਈ ਇਹ ਬਰਕਤਾਂ ਦੀ ਗੱਲ ਹੀ ਨਹੀਂ ਇਹਦੇ ਵਿੱਚ। ਪ੍ਰਭੂ ਨੇ ਸਾਨੂੰ ਸਦਾ ਦੀਆਂ ਬਰਕਤਾਂ ਦੀ ਗੱਲ ਕੀਤੀ ਆ। ਇਹ ਧਰਤੀ ਵਾਲੀਆਂ ਬਰਕਤਾਂ ਤਾਂ ਪਿੱਛੇ ਪੈ ਕੇ ਮਿਲਣਗੀਆਂ ਜੇ ਅਸੀਂ ਉਹਦੇ ਦਿੱਤੇ ਹੋਏ ਰਸਤੇ ਤੇ ਆਪਣਾ ਜੀਵਨ ਬਤੀਤ ਕਰੀਏ। ਇਹ ਕਿਹੜੀਆਂ ਵਸਤਾਂ ਨੇ? ਸਵਰਗੀ ਵਸਤਾਂ। ਦੁਬਾਰੇ ਫਿਰੇ ਜੀ,
ਪਰੰਤੂ ਜਿਵੇਂ ਲਿਖਿਆ ਹੋਇਆ ਹੈ,
ਦੇਖੋ ਸਾਡੇ ਵਾਸਤੇ ਕੀ ਲਿਖਿਆ, ਜਿਹੜੀਆਂ ਸਾਨੂੰ ਉਹ ਵਸਤਾਂ ਦੇਣੀਆਂ ਚਾਹੁੰਦਾ,
ਜਿਹੜੀਆਂ ਵਸਤਾਂ ਅੱਖੀਂ ਨਾ ਵੇਖੀਆਂ,
ਜਿਹੜੀਆਂ ਸਾਡੀਆਂ ਅੱਖਾਂ ਨੇ ਕਦੇ ਦੇਖੀਆਂ ਨਹੀਂ, ਨਾ ਕੰਨਾਂ ਨੇ ਕਦੇ ਸੁਣੀਆਂ, ਨਾ ਹੀ ਕਦੇ ਮਨ ਦੇ ਵਿੱਚ ਆਈਆਂ, ਜਿਹੜੀਆਂ ਵਸਤਾਂ ਪਰਮੇਸ਼ਰ ਨੇ ਆਪਣੇ ਪ੍ਰੇਮੀਆਂ ਦੇ ਲਈ ਤਿਆਰ ਕੀਤੀਆਂ ਨੇ।
ਨਾ ਕੰਨੀਂ ਸੁਣੀਆਂ, ਨਾ ਇਨਸਾਨ ਦੇ ਮਨ ਵਿੱਚ ਆਈਆਂ, ਜਿਹੜੀਆਂ ਵਸਤਾਂ ਪਰਮੇਸ਼ਰ ਨੇ ਆਪਣੇ ਪ੍ਰੇਮੀਆਂ ਲਈ ਤਿਆਰ ਕੀਤੀਆਂ।
ਉਹ ਵਸਤਾਂ ਕੰਨੀ ਕਦੇ ਧਿਆਨ ਕੀਤਾ? ਕਦੇ ਇਹਦੇ ਉੱਤੇ ਹੱਥ ਰੱਖ ਕੇ ਪ੍ਰਾਰਥਨਾ ਕੀਤੀ ਹੈ, ਪ੍ਰਭੂ ਇਹ ਵਸਤਾਂ ਦਾ ਜਿਹੜੀਆਂ ਤੁਸੀਂ ਸਾਡੇ ਲਈ ਤਿਆਰ ਕੀਤੀਆਂ, ਮੈਂ ਅਧਿਕਾਰੀ ਹੋਵਾਂ, ਮੈਨੂੰ ਬਲ ਦੇ ਤੇਰੇ ਵਚਨ ਨੂੰ ਪੂਰਾ ਕਰਨ ਦਾ, ਤੇਰੇ ਵਚਨ ਦੇ ਮੁਤਾਬਕ ਚੱਲਣ ਦਾ ਮੈਨੂੰ ਬਲ ਦੇ। ਅੱਜ ਦੇ ਪਹਿਲੀ ਸਦੀ ਦੇ ਸੇਵਕਾਂ ਦੇ ਦਿਨ ਰਾਤ ਦਾ ਫਰਕ ਆ। ਅੱਜ ਦੇ ਪਹਿਲੀ ਸਦੀ ਦੇ ਸੇਵਕਾਂ 'ਚ ਇਸ ਲਈ ਭੈਣੋ ਭਾਈਓ, ਸਾਡੀ ਕਲੀਸਿਆ ਪਹਿਲੀ ਸਦੀ ਦੇ ਵਿੱਚ ਜਿਹੜੀ ਕਲੀਸਿਆ ਸੀ ਉਹੀ ਜਿਹੀ ਕਲੀਸਿਆ ਹੋਣੀ ਚਾਹੀਦੀ ਆ। ਸਾਡੇ ਤੋਂ ਪ੍ਰਭੂ ਦਾ ਪ੍ਰਕਾਸ਼ ਨਜ਼ਰ ਆਵੇ, ਸਾਡੇ ਤੇ ਪ੍ਰਭੂ ਦਾ ਵਚਨ ਸਾਡੇ ਜੀਵਨ 'ਚ ਪੂਰਾ ਹੁੰਦਾ ਹੋਵੇ। ਦੇਖੋ ਫਿਰ ਫਿਰ ਇਹਨਾਂ ਵਸਤਾਂ ਦੇ ਅਸੀਂ ਅਧਿਕਾਰੀ ਬਣਾਂਗੇ। ਆਓ ਅੱਗੇ ਚੱਲਦੇ ਹਾਂ। ਮਤੀ ਸੋਲਾਂ ਦੀ ਛੱਬੀ, ਸੰਤ ਮਤੀ ਦੀ ਕਿਤਾਬ ਸੋਲਾਂ ਅਧਿਆਇ ਦੀ ਛੱਬੀ ਹੈ।
ਕਿਉਂਕਿ ਮਨੁੱਖ ਨੂੰ ਕੀ ਲਾਭ
ਦੇਖੋ ਬੜਾ ਧਿਆਨ ਦੇਣਾ, ਜਿਹੜਾ ਅਸੀਂ ਧਰਤੀ ਤੇ ਬੜਾ ਕੁਛ ਆਹ ਵੀ ਖਰੀਦ ਲਈਏ, ਆਹ ਵੀ ਖਰੀਦ ਲਈਏ, ਉਹਨੇ ਤਿੰਨ ਗੱਲਾਂ ਦੀ ਗੱਲ ਕੀਤੀ ਆ, ਤਿੰਨ ਗੱਲਾਂ ਕੀਤੀਆਂ, ਉਹ ਸਾਡੇ ਜੀਵਨ 'ਚ ਹਮੇਸ਼ਾ ਪੂਰੀਆਂ ਕਰਦਾ ਉਹ। ਹਾਂਜੀ,
ਕਿਉਂਕਿ ਮਨੁੱਖ ਨੂੰ ਕੀ ਲਾਭ ਜੇ ਸਾਰੇ ਜਗਤ ਨੂੰ ਕਮਾਵੇ
ਮਨੁੱਖ ਨੂੰ ਕੀ ਲਾਭ? ਸਾਰੇ ਜਗਤ ਨੂੰ ਕਮਾਵੇ,
ਪਰ ਆਪਣੀ ਜਾਨ ਦਾ ਨੁਕਸਾਨ ਕਰੇ।
ਆਪਣੀ ਜਾਨ ਦਾ ਨੁਕਸਾਨ ਕਰੇ। ਜੇ ਅਸੀਂ ਮਾਇਆ ਦੇ ਲੋਭ ਲਾਲਚ ਦੇ ਵਿੱਚ ਇੱਥੇ ਧਨ ਇਕੱਠਾ ਕਰੀ ਗਏ, ਸਵਰਗ 'ਚ ਧਨ ਇਕੱਠਾ ਨਹੀਂ ਕੀਤਾ, ਤਾਂ ਭੈਣੋ ਭਾਈਓ ਸਾਨੂੰ ਕੋਈ ਲਾਭ ਨਹੀਂ, ਕੋਈ ਫਾਇਦਾ ਨਹੀਂ। ਸੱਚਾਈ ਨੂੰ ਜਾਣ ਕੇ ਜੇ ਅਸੀਂ ਸੱਚ ਤੇ ਨਾ ਚੱਲੇ, ਕੋਈ ਫਾਇਦਾ ਨਹੀਂ। ਦੁਨਿਆਵੀ ਵਸਤਾਂ ਕੰਨੀ ਧਿਆਨ ਨਾ ਦਿਓ, ਉੱਪਰਲੀਆਂ ਵਸਤਾਂ ਕੰਨੀ ਧਿਆਨ ਦਿਓ, ਇਹ ਤਾਂ ਪਿੱਛੇ ਪੈ ਕੇ ਮਿਲਣਗੀਆਂ। ਜੇ ਅਸੀਂ ਉਹਦੇ ਵਚਨ ਦੇ ਮੁਤਾਬਕ ਚੱਲਣਾ ਸ਼ੁਰੂ ਕਰਤਾ, ਤਾਂ ਉਹਦੇ ਪਿੱਛੇ ਜਿਹੜੀਆਂ ਦੁਨਿਆਵੀ ਵਸਤਾਂ ਨੇ ਸਾਡੇ ਪਿੱਛੇ ਪੈ ਕੇ ਮਿਲਣਗੀਆਂ। ਇਬਰਾਨੀਆਂ ਦੀ ਕਿਤਾਬ ਚਾਰ ਦੇ ਸੋਲਾਂ।
ਇਸ ਲਈ ਆਓ
ਇਸ ਲਈ ਆਓ, ਪਰਮੇਸ਼ਰ ਦੀ ਬਾਣੀ ਕੀ ਕਹਿੰਦੀ ਆ? ਬੁਲਾ ਰਿਹਾ ਹੋ, ਇਸ ਲਈ ਆਓ।
ਅਸੀਂ ਕਿਰਪਾ ਦੇ ਸਿੰਘਾਸਨ ਦੇ ਅੱਗੇ
ਜਦੋਂ ਸਾਡੇ ਸਵਾਸ ਖਤਮ ਹੋ ਗਏ, ਸਾਨੂੰ ਉਹ ਕਿਰਪਾ ਦੇ ਸਿੰਘਾਸਨ ਦੇ ਅੱਗੇ ਸੱਦਣਾ ਚਾਹੁੰਦਾ, ਸਾਨੂੰ ਇਨਾਮ ਦੇਣਾ ਚਾਹੁੰਦਾ, ਸਾਨੂੰ ਜੀਵਨ ਦਾ ਮੁਕਟ ਦੇਣਾ ਚਾਹੁੰਦਾ। ਇਸ ਲਈ ਆਓ। ਕਿਹੜੇ ਸਿੰਘਾਸਨ ਦੇ ਅੱਗੇ ਸੱਦ ਲਿਆ? ਕਿਰਪਾ, ਜਿੱਥੇ ਕਿਰਪਾ ਹੋਵੇ, ਜਿੱਥੇ ਕੋਈ ਹਿਸਾਬ ਕਿਤਾਬ ਨਹੀਂ ਹੋਊਗਾ, ਉਹ ਸਿੰਘਾਸਨ ਦੇ ਅੱਗੇ ਬੁਲਾ ਰਿਹਾ। ਇਸ ਲਈ ਆਓ
ਅਸੀਂ ਕਿਰਪਾ ਦੇ ਸਿੰਘਾਸਨ ਦੇ ਅੱਗੇ
ਕਿਰਪਾ ਦੇ ਸਿੰਘਾਸਨ ਦੇ ਅੱਗੇ, ਫਿਰ ਅਸੀਂ ਦਲੇਰੀ ਦੇ ਨਾਲ ਚੱਲਾਂਗੇ ਜਦੋਂ ਉਹਦਾ ਮੂੰਹ ਸਾਡੇ ਕੰਨੀ ਹੋਊਗਾ।
ਦਲੇਰੀ ਨਾਲ ਚੱਲੀਏ,
ਜੇ ਸਾਡੇ ਤੋਂ ਪਾਸਾ ਵੱਟ ਲਿਆ, ਮੂੰਹ ਪਰੇ ਕਰ ਲਿਆ, ਸਾਡੀ ਵੀ ਨੀਵੀਂ ਪੈ ਜੂ ਭੈਣੋ ਭਾਈਓ, ਨਰਕ ਦਾ ਦਰਵਾਜ਼ਾ ਖੁੱਲ ਜੂਗਾ। ਸਾਡੇ ਤੇ ਅੱਜ ਉਹ ਕਿਰਪਾ ਕਰਨੀ ਚਾਹੁੰਦਾ, ਇਸ ਲਈ ਆਓ ਕਿਰਪਾ ਦੇ ਸਿੰਘਾਸਨ ਦੇ ਅੱਗੇ ਦਲੇਰੀ ਦੇ ਨਾਲ ਚੱਲੀਏ। ਅਗਲੀ ਆਇਤ ਸੁਣਨੀ ਆ,
ਭਈ ਅਸੀਂ ਦਇਆ ਪ੍ਰਾਪਤ ਕਰੀਏ
ਅਸੀਂ ਉਹ ਕਿਰਪਾ ਪ੍ਰਾਪਤ ਕਰੀਏ, ਉਹ ਦਇਆ ਪ੍ਰਾਪਤ ਕਰੀਏ, ਉਹ ਕਿਰਪਾ ਪਾਈਏ
ਅਤੇ ਉਹ ਕਿਰਪਾ ਪਾਈਏ ਜੋ ਵੇਲੇ ਸਿਰ ਸਾਡੀ ਸਹਾਇਤਾ
ਜੋ ਵੇਲੇ ਸਿਰ ਸਾਡੀ ਸਹਾਇਤਾ ਕਰੇ। ਜਦੋਂ ਸਵਾਸ ਖਤਮ ਹੋ ਜਾਂਦੇ ਆ, ਫਿਰ ਜੇ ਅਸੀਂ ਵਚਨ ਨੂੰ ਪੂਰਾ ਕੀਤਾ ਹੋਇਆ ਤਾਂ ਅਸੀਂ ਉਹ ਕਿਰਪਾ ਪਾਵਾਂਗੇ। ਭੈਣੋ ਭਾਈਓ, ਉਸ ਟਾਈਮ ਅੰਗੀਕਾਰਾਂ ਦਾ ਅੰਗੀਕਾਰ ਨਹੀਂ ਕਰ ਸਕਦੇ, ਉਸ ਟਾਈਮ ਮਾਫੀ ਨਹੀਂ ਮਿਲ ਸਕਦੀ। ਜੇ ਅਸੀਂ ਉਹ ਦਇਆ ਪ੍ਰਾਪਤ ਕੀਤੀ ਹੋਈ, ਫਿਰ ਸਾਡੇ ਤੇ ਦਇਆ ਹੋਊਗੀ, ਫਿਰ ਸਾਡੇ ਤੇ ਕਿਰਪਾ ਹੋਊਗੀ। ਆਓ ਅੱਗੇ ਚੱਲਦੇ ਹਾਂ। ਲਾਸਟ ਹੈ ਪ੍ਰਕਾਸ਼ ਦੀ ਪੋਥੀ ਤਿੰਨ ਦੀ ਗਿਆਰਾਂ ਤੇ ਬਾਰਾਂ, ਤਿੰਨ ਦੇ ਹੈਗੀ ਗਿਆਰਾਂ ਤੇ ਬਾਰਾਂ।
ਮੈਂ ਛੇਤੀ ਆਉਂਦਾ ਹਾਂ।
ਪਰਮੇਸ਼ਰ ਦੀ ਪਵਿੱਤਰ ਬਾਣੀ ਕਹਿੰਦੀ ਹੈ, ਮੈਂ ਛੇਤੀ ਆਉਂਦਾ। ਭੈਣੋ ਭਾਈਓ, ਉਹ ਤਿਆਰ ਆ, ਕੀ ਅਸੀਂ ਤਿਆਰ ਆ? ਉਹ ਤਿਆਰ ਆ ਆਉਣ ਦੇ ਲਈ। ਹੁਣ ਹਰੇਕ ਨੇ ਆਪਣੇ ਚਾਲੇ ਤੇ ਧਿਆਨ ਦੇਣਾ, ਕੀ ਅਸੀਂ ਤਿਆਰ ਆ? ਹਾਂਜੀ।
ਜੋ ਕੁਝ ਤੇਰੇ ਕੋਲ ਹੈ,
ਜੋ ਕੁਝ ਤੇਰੇ ਕੋਲ ਹੈ
ਸੋ ਤਕੜਾਈ ਨਾਲ ਫੜੀ ਰੱਖ,
ਤਕੜਾਈ ਦੇ ਨਾਲ ਫੜੀ ਰੱਖ। ਕਈ ਵਾਰ ਅਸੀਂ ਪ੍ਰਭੂ ਚ ਆਏ ਆਏ ਬੜੇ ਵਾਧਿਆਂ ਪਿੱਛੋਂ ਪਿੱਛੇ ਹਟਦੇ ਆ। ਉਹ ਕਹਿੰਦਾ ਤਕੜਾਈ ਦੇ ਨਾਲ। ਹਾਂਜੀ।
ਕਿਤੇ ਇਉਂ ਨਾ ਹੋਵੇ
ਕਿਤੇ ਇਸ ਤਰ੍ਹਾਂ ਨਾ ਹੋਵੇ
ਭਈ ਕੋਈ ਤੇਰਾ ਮੁਕਟ ਲੈ ਜਾਵੇ।
ਕੋਈ ਤੇਰਾ ਨਾਮ ਲੈ ਜਾਵੇ, ਤੇਰਾ ਮੁਕਟ ਲੈ ਜਾਵੇ। ਸਾਨੂੰ ਜਦੋਂ ਸਾਡੇ ਤੇ ਕਿਰਪਾ ਵਾਲੇ ਸਿੰਘਾਸਨ ਦੇ ਅੱਗੇ ਬੁਲਾਉਂਦਾ, ਉਦੋਂ ਸਾਨੂੰ ਇਨਾਮ ਦੇਣਾ ਚਾਹੁੰਦਾ, ਉਦੋਂ ਸਾਨੂੰ ਮੁਕਟ ਦੇਣਾ ਚਾਹੁੰਦਾ। ਅਗਰ ਜਿਹੜਾ ਸਾਡੇ ਲਈ ਮੁਕਟ ਤਿਆਰ ਕੀਤਾ, ਜਿਹੜੇ ਸਾਡੇ ਲਈ ਵਸਤਰ ਤਿਆਰ ਕੀਤੇ ਆ, ਭੈਣੋ ਭਾਈਓ, ਅਗਰ ਅਸੀਂ ਅੱਜ ਉਹ ਤੋਂ ਦੂਰ ਆ, ਸਾਡੇ ਵਸਤਰ ਕਿਸੇ ਨੂੰ ਹੋਰ ਦੇ ਦੇ ਦੂਗਾ, ਸਾਡਾ ਇਨਾਮ ਕਿਸੇ ਨੂੰ ਹੋਰ ਦੇ ਦੂਗਾ। ਇਸ ਲਈ ਪਰਮੇਸ਼ਰ ਦੀ ਬਾਣੀ ਕਹਿੰਦੀ ਆ, ਆਓ ਅਸੀਂ ਕਿਰਪਾ ਦੇ ਸਿੰਘਾਸਨ ਦੇ ਅੱਗੇ ਦਲੇਰੀ ਦੇ ਨਾਲ ਚੱਲੀਏ, ਤਾਂ ਜੋ ਉਹ ਕਿਰਪਾ ਪਾਈਏ ਜਿਹੜਾ ਵੇਲੇ ਸਿਰ ਸਾਡੀ ਸਾਡੇ ਕੰਮ ਆਵੇ, ਮਦਦ ਕਰੇ ਵੇਲੇ ਸਿਰ। ਹਾਂਜੀ, ਬਾਰਾਂ ਦੁਬਾਰੇ।
ਜਿਹੜਾ ਜਿੱਤਣ ਵਾਲਾ ਹੈ,
ਜਿਹੜਾ ਜਿੱਤਣ ਵਾਲਾ ਹੈ
ਉਹਨੂੰ ਮੈਂ ਆਪਣੇ ਪਰਮੇਸ਼ਰ ਦੀ ਹੈਕਲ ਵਿੱਚ
ਉਹਨੂੰ ਸਵਰਗ ਰਾਜ ਦੇ ਵਿੱਚ ਇੱਕ ਥੰਮ ਬਣਾਵਾਂਗਾ,
ਇੱਕ ਥੰਮ ਬਣਾਵਾਂਗਾ ਅਤੇ ਉਹ ਫਿਰ ਕਦੇ ਬਾਹਰ ਨਾ ਜਾਵੇਗਾ।
ਕਦੇ ਵੀ ਬਾਹਰ ਨਹੀਂ ਜਾਊਗਾ ਸਵਰਗ ਰਾਜ ਚੋਂ। ਹੁਣ ਡਿਪੈਂਡ ਆ ਮੇਰੇ ਤੇ ਤੁਹਾਡੇ ਤੇ, ਕੀ ਅਸੀਂ ਉਹ ਜਿੱਤ ਪ੍ਰਾਪਤ ਕਰ ਲਈ? ਕੀ ਅਸੀਂ ਵਚਨ ਨੂੰ ਲੈ ਕੇ ਚੱਲਦੇ ਹਾਂ, ਵਚਨ ਦੇ ਮੁਤਾਬਕ ਚੱਲਦੇ ਹਾਂ, ਕਿ ਜਿਵੇਂ ਸੰਸਾਰ ਚੱਲਦਾ ਉਵੇਂ ਚੱਲਦੇ ਹਾਂ? ਅੱਜ ਲੋੜ ਆ ਭੈਣੋ ਭਾਈਓ ਉਹਦੇ ਅੱਗੇ ਘੁੱਟਣੇ ਟੇਕਣ ਦੀ। ਪ੍ਰਭੂ, ਜਿਹੜੀਆਂ ਵਸਤਾਂ ਕਦੇ ਵੇਖੀਆਂ ਨਹੀਂ, ਜਿਹੜੀਆਂ ਮਨ ਦੇ ਵਿੱਚ ਨਹੀਂ ਆਈਆਂ, ਮੈਂ ਉਹਨਾਂ ਵਸਤਾਂ ਦਾ ਅਧਿਕਾਰੀ ਹੋਵਾਂ, ਕਿਉਂਕਿ ਸਿਰਜਣਹਾਰ ਦੇਣੀਆਂ ਚਾਹੁੰਦਾ, ਸਾਨੂੰ ਉਹਦੇ ਯੋਗ ਬਣਾ ਦੇ। ਉਹ ਬਲ ਦੇਊਗਾ, ਤੁਸੀਂ ਵਚਨ ਦੇ ਅਨੁਸਾਰ ਚੱਲਣਾ ਸ਼ੁਰੂ ਕਰ ਦੋਗੇ। ਅੱਜ ਦਾ ਬਚਨ ਇੰਨਾ, ਪਰਮੇਸ਼ਰ ਆਸ਼ੀਸ਼ ਦੇਵੇ, ਬਰਕਤ ਦੇਵੇ। ਧੰਨਵਾਦ।